ਅੱਜ ਦੀ ਇਸ ਵੀਡੀਓ ਦੇ ਵਿੱਚ ਵੀ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ gurbani da sehaj path ਸ੍ਰੀ ਅਖੰਡ ਪਾਠ ਸਾਹਿਬ ਕਰਨ ਵਾਲੀ ਸੰਗਤ ਵਾਸਤੇ ਕੁਝ ਮਹਿੰਗੇ ਸ਼ਬਦ ਉਚਾਰਨ ਆਪ ਜੀ ਦੀ ਸੇਵਾ ਵਿੱਚ ਹਾਜ਼ਰ ਕੀਤੇ ਹਨ। ਪਹਿਲਾਂ ਵਾਂਗ ਹੁਣੇ ਬੜੇ ਤਰੀਕੇ ਦੇ ਨਾਲ ਧਿਆਨ ਨਾਲ ਸਮਝਣਾ ਹੈ। ਆਓ ਆਰੰਭ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਨੰਬਰ ਪੰਜ ਸੌ ਪਝੱਤਰ ਦੇ ਉੱਤੇ ਇੱਕ ਪੰਕਤੀ ਹੈ ਜਿਹਦਾ ਤੁਸੀਂ ਸਾਹਮਣੇ ਦਰਸ਼ਨ ਕਰ ਰਹੇ ਹੋ। ਐੜਾ ਘੱਗਾ ਅੜਾੜੇ ਹੋੜਾ, ਇਹ ਜਿਹੜਾ ਸ਼ਬਦ ਹੈ ਇਹਦਾ ਉਚਾਰਨ ਬੜੇ ਧਿਆਨ ਨਾਲ ਕਰਨਾ ਹੈ। ਦੋ ਰੂਪਾਂ ਦੇ ਵਿੱਚ ਇਹਦਾ ਉਚਾਰਨ ਕੀਤਾ ਜਾਂਦਾ ਹੈ। ਜਿਹੜਾ ਸ਼ੁੱਧ ਉਚਾਰਨ ਹੈ, ਇੱਕ ਨੰਬਰ ਪਾਠ ਹੈ, ਉਹਨੂੰ ਬੋਲਣ ਦਾ ਤਰੀਕਾ ਹੈ ਅਗੜੋ ਕਢਾਵੈ ਸ਼ਬਦ ਪਾਵੈ ਅਪਿਓ ਹਰ ਰਸ ਪੀਤਿਆ। ਜਿਹੜਾ ਘੱਗਾ ਹੈ ਇਹਨੂੰ ਗਾ ਦੀ ਆਵਾਜ਼ ਦੇਣੀ ਹੈ ਹਿੰਦੀ ਵਾਲੀ, ਇਹਨੂੰ ਅਕੜੋ ਨਹੀਂ ਕਹਿਣਾ ਹੈ ਜਾਂ ਹੋਰ ਹੀ ਕੋਈ ਤਰੀਕੇ ਨਾਲ ਨਹੀਂ ਪੜ੍ਹਨਾ ਹੈ ਵੀ ਅਘੜੋ, ਇੱਦਾਂ ਨਹੀਂ ਕਹਿਣਾ ਹੈ। ਇਹਨੂੰ ਬੋਲਣਾ ਹੈ ਅਗੜੋ ਕਢਾਵੈ, ਅਗੜੋ ਪਾਠ ਹੈ, ਥੋੜ੍ਹਾ ਜਿਹਾ ਗਾ ਦੀ ਆਵਾਜ਼ ਦੇਣੀ ਹੈ ਅਗੜੋ, ਇਸ ਤਰ੍ਹਾਂ ਇਹਦਾ ਉਚਾਰਨ ਹੈ। ਤੇ ਇਹਨੂੰ ਗੱਗਾ ਲਾ ਕੇ ਅਗੜੋ ਨਹੀਂ ਕਹਿ ਦੇਣਾ, ਪੋਲਾ ਵੀ ਨਹੀਂ ਬੋਲਣਾ ਹੈ, ਉਹ ਵੀ ਸ਼ੁੱਧ ਨਹੀਂ। ਅਗੜੋ ਕਢਾਵੈ ਸ਼ਬਦ ਪਾਵੈ ਅਪਿਓ ਹਰ ਰਸ ਪੀਤਿਆ। ਦੋ ਨੰਬਰ ਪਾਠ ਸੰਪਰਦਾਈ ਪਾਠ ਜਿਹੜਾ ਹੈ ਕਈ ਸਿੰਘ ਉਚਾਰਦੇ ਹਨ ਅਘੜੋ, ਇਹ ਵੀ ਸ਼ੁੱਧ ਹੈ, ਪਰ ਇੱਕ ਨੰਬਰ ਪਾਠ ਜਿਹੜਾ ਪਹਿਲਾਂ ਦੱਸਿਆ ਉਹ ਹੈ। ਤੇ ਐੜਾ ਸੰਬੰਧਕ ਕਰਕੇ ਬੋਲਣਾ ਅ ਘੜੋ, ਅਘੜੋ, ਇਹ ਦੋ ਨੰਬਰ ਪਾਠ ਹੈ। ਅੰਗ ਨੰਬਰ ਪੰਜ ਸੌ ਛਿਹੱਤਰ ਦੇ ਉੱਤੇ ਵੀ ਜੋ ਸਾਹਮਣੇ ਆਪ ਜੀ ਪੰਕਤੀ ਦੇ ਦਰਸ਼ਨ ਕਰ ਰਹੇ ਹੋ, ਸੋ ਘਰ ਲੱਧਾ ਸਹਿਜ ਸਮੱਧਾ ਹਰ ਕਾ ਨਾਮ ਆਧਾਰਾ। ਹੁਣ ਸਮੱਧਾ ਪਾਠ ਜਿਹੜਾ ਇਹਦੇ ਉੱਤੇ ਜ਼ਿਆਦਾ ਧਿਆਨ ਦੇਣਾ ਹੈ। ਬਹੁਤੇ ਤਾਂ ਇਹਨੂੰ ਸਮਧਾ ਕਹਿ ਦਿੰਦੇ ਨੇ, ਪਰ ਇਹ ਪਾਠ ਹੈ ਸਮੱਧਾ, ਮੰਮੇ ਦੇ ਉੱਤੇ ਅੱਧਕ ਲੱਗੇਗੀ, ਇਹ ਵੀ ਧਿਆਨ ਰੱਖਣਾ ਹੈ। ਅੰਗ ਨੰਬਰ ਪੰਜ ਸੌ ਸਤੱਤਰ ਦੇ ਉੱਤੇ ਜੋ ਸਾਹਮਣੇ ਆਪ ਜੀ ਪੰਕਤੀ ਦੇਖ ਰਹੇ ਹੋ, ਬੋਲਣ ਦੇ ਵਿੱਚ ਤਾਂ ਬੋਲ ਹੀ ਦਿੰਦੇ ਨੇ, ਪਰ ਇਹਦੇ ਵਿੱਚ ਵੀ ਭੇਤ ਹੈ। ਕਿਹੜਾ ਭੇਤ ਹੈ? ਲੋਇਣ ਲੋਈ ਡਿਠ ਪਿਆਸ ਨਾ ਬੁਝੈ ਮੂੰਹ ਘਣੀ, ਨਾਨਕ ਸੇ ਅੱਖੜੀਆਂ ਬਿਆਨ ਜਿਨੀ ਡਿਸੰਦੋ ਮਾ ਪਿਰੀ। ਇਹਦੇ ਵਿੱਚ ਦੋ ਗੱਲਾਂ ਦਾ ਧਿਆਨ ਰੱਖਣਾ ਹੈ। ਪਿਆਸ ਨਾ ਬੁਝੈ, ਇਹਨੂੰ ਪੋਲਾ ਬੋਲਣਾ ਹੈ, ਕਿਉਂਕਿ ਪਿਆਸ ਬੁੱਝਣ ਦੀ ਗੱਲ ਹੈ, ਮਿਟਣ ਦੀ ਗੱਲ ਹੈ।
ਬੜੀ ਵਾਰੀ ਸੰਥਿਆ ਪਾਠਾਂ ਦੇ ਵਿੱਚ ਵੀਡੀਓ ਦੇ ਵਿੱਚ ਦੱਸਿਆ ਹੈ ਵੀ ਜਿੱਥੇ ਪਿਆਸ ਨੂੰ ਬੁੱਝਣ ਦੀ ਗੱਲ ਆਵੇਗੀ ਜਾਂ ਤ੍ਰਿਸ਼ਨਾ ਦੇ ਬੁੱਝਣ ਦੀ ਗੱਲ ਆਵੇਗੀ, ਉੱਥੇ ਇਹ ਪੋਲਾ ਬੋਲਿਆ ਜਾਵੇਗਾ। ਜਿੱਥੇ ਹੁਕਮ ਨੂੰ ਬੁੱਝਣ ਦੀ ਗੱਲ ਆਵੇਗੀ, ਕਿਸੇ ਗੱਲ ਦੇ ਭੇਤ ਨੂੰ ਬੁੱਝਣ ਦੀ ਗੱਲ ਆਵੇਗੀ, ਉੱਥੇ ਕੱਸ ਕੇ ਬੋਲਣਾ ਹੈ। ਇਸ ਕਰਕੇ ਵੀ ਜਿਹੜਾ ਪਾਠ ਹੈ ਇਹਨੂੰ ਬੁੱਝਿਆ ਬੋਲਣਾ ਹੈ, ਇਹਨੂੰ ਕੱਸ ਕੇ ਬੁੱਝਿਆ ਨਹੀਂ ਬੋਲ ਦੇਣਾ, ਇਹ ਧਿਆਨ ਰੱਖਣਾ। ਤੇ ਦੂਸਰੀ ਪੰਕਤੀ ਦੇ ਅਖੀਰਲੇ ਜਿਹੜੇ ਦੋ ਸ਼ਬਦ ਨੇ, ਮਾ ਵੱਖਰਾ ਬੋਲਣਾ ਹੈ, ਇਹਨੂੰ ਬਿੰਦੀ ਲਾ ਕੇ ਮਾਂ ਨਹੀਂ ਬਣਾ ਦੇਣਾ, ਮਾਤਾ ਵਾਲਾ। ਮਾ ਪਿਰੀ, ਮੇਰਾ ਪਤੀ, ਮੇਰਾ ਵਾਹਿਗੁਰੂ, ਇਸ ਤਰ੍ਹਾਂ ਦਾ ਸ਼ੁੱਧ ਉਚਾਰਨ ਹੈ। ਵਡ ਹੰਸ ਮਹੱਲਾ ਤੀਜਾ, ਮਹੱਲਾ ਤੀਜਾ, ਇਹ ਸਿਰਲੇਖ ਹੈ। ਇਹਨੂੰ ਪੜ੍ਹਨ ਦਾ ਤਰੀਕਾ ਜਿਹੜਾ ਹੈ ਇਸੇ ਤਰ੍ਹਾਂ ਜਿਵੇਂ ਬੋਲਿਆ ਗਿਆ ਹੈ। ਵਡ ਹੰਸ ਮਹੱਲਾ ਤੀਜਾ, ਮਹੱਲਾ ਤੀਜਾ, ਇਹ ਦੋ ਵਾਰੀ ਹੈ। ਇੱਕ ਵਾਰੀ ਅੰਕ ਦੇ ਵਿੱਚ ਹੈ ਤੇ ਦੂਜੀ ਵਾਰੀ ਸ਼ਬਦਾਂ ਦੇ ਵਿੱਚ ਮਹਾਰਾਜ ਨੇ ਦੱਸਿਆ ਹੈ ਵੀ ਇਹਨੂੰ ਇਸ ਤਰ੍ਹਾਂ ਬੋਲਣਾ ਹੈ, ਮਹੱਲਾ ਤੀਜਾ, punjabi 'ਚ ਨਾਲ ਲਿਖ ਕੇ ਦੱਸਿਆ ਹੈ, ਕਿਉਂਕਿ ਕੋਈ ਭੁਲੇਖਾ ਨਾ ਖਾ ਜਾਵੇ ਵੀ ਇਹਨੂੰ ਸ਼ਾਇਦ ਤਿੰਨ ਕਹਿਣਾ ਹੈ, ਮਹੱਲਾ ਤਿੰਨ ਜਾਂ ਮਹੱਲਾ ਤ੍ਰੈ, ਇਸ ਤਰ੍ਹਾਂ ਨਹੀਂ ਬੋਲਣਾ, ਇਹਨੂੰ ਤੀਜਾ ਹੀ ਬੋਲਣਾ ਹੈ। ਇਹ ਗੁਰੂ ਸਾਹਿਬ ਨੇ ਨਾਲ punjabi 'ਚ ਵੀ ਬਕਾਇਦਾ ਲਿਖ ਕੇ ਦੱਸਿਆ ਹੈ ਗੁਰਮੁਖੀ ਦੇ ਵਿੱਚ ਅੱਖਰਾਂ ਦੇ ਰਾਹੀਂ। ਸੋ ਇਸ ਕਰਕੇ ਇਹਨੂੰ ਇਸ ਤਰ੍ਹਾਂ ਹੀ ਬੋਲਣਾ ਹੈ ਜਿਵੇਂ ਉਚਾਰਿਆ ਗਿਆ ਹੈ। ਅੰਗ ਨੰਬਰ ਪੰਜ ਸੌ ਪੰਜਾਸੀ ਦੇ ਉੱਤੇ ਜੋ ਆਪ ਜੀ ਫਿਰ ਇੱਕ ਸਿਰਲੇਖ ਦੇਖ ਰਹੇ ਹੋ, ਇਹ ਵੀ ਬੋਲਣ ਦਾ ਤਰੀਕਾ ਕੀ ਹੈ, ਧਿਆਨ ਨਾਲ ਸੁਣੋ। ਵਡਹੰਸ ਕੀ ਵਾਰ ਮਹੱਲਾ ਚੌਥਾ, ਲਲਾਂ ਬਹਿਲੀਮਾ ਕੀ ਧੁਨ ਗਾਵਣੀ। ਇਹ ਜਿਹੜਾ ਪਾਠ ਹੈ ਲਲਾਂ, ਇਹ ਪੋਲਾ ਬੋਲਣਾ ਹੈ ਲਲਾਂ, ਇਹਨੂੰ ਲੱਲਾਂ ਅੱਧਕ ਲਾ ਕੇ ਨਹੀਂ, ਕੱਸ ਕੇ ਨਹੀਂ ਕਰ ਦੇਣਾ, ਇਹ ਵੀ ਧਿਆਨ ਰੱਖਣਾ ਹੈ। ਅੰਗ ਨੰਬਰ ਪੰਜ ਸੌ ਇਕਾਨਵੇਂ ਦੇ ਉੱਤੇ ਜੋ ਸਾਹਮਣੇ ਆਪ ਜੀ ਪੰਕਤੀ ਦੇਖ ਰਹੇ ਹੋ, ਇਹਦੇ ਬੋਲਣ ਦਾ ਢੰਗ ਹੈ, ਜੋ ਗੁਰਮੁਖ ਨਾਮ ਧਿਆਏ ਦੇ ਤਿੰਨ ਚੜੀ ਚਵੱਗਣ ਵੰਨੀ। ਇਹ ਚਵਗਣ ਪਾਠ ਨਹੀਂ ਪੜ੍ਹ ਦੇਣਾ, ਇਹਨੂੰ ਚਵੱਗਣ ਬੋਲਣਾ ਹੈ। ਵਾਵੇ ਦੇ ਉੱਤੇ ਅੱਧਕ ਲੱਗੇਗੀ ਬੋਲਣ ਲੱਗਿਆਂ, ਲਿਖਤੀ ਰੂਪ ਦੇ ਵਿੱਚ ਲਾ ਨਹੀਂ ਦੇਣੀ, ਇਹ ਵੀ ਧਿਆਨ ਰੱਖਣਾ ਹੈ। ਜੋ ਗੁਰਮੁਖ ਨਾਮ ਧਿਆਏ ਦੇ ਤਿਨੀ ਚੜੀ ਚਵੱਗਣ ਵੰਨੀ, ਇਸ ਤਰ੍ਹਾਂ ਚਵੱਗਣ ਪਾਠ ਹੈ, ਇਹ ਧਿਆਨ ਰੱਖਣਾ ਹੈ। ਅੰਗ ਨੰਬਰ ਪੰਜ ਸੌ ਚੁਰਾਨਵੇਂ ਦੇ ਉੱਤੇ ਜੋ ਸਾਹਮਣੇ ਆਪ ਜੀ ਪੰਕਤੀ ਦੇ ਦਰਸ਼ਨ ਕਰ ਰਹੇ ਹੋ, ਇਹਦੇ ਵਿੱਚ ਵੀ ਪੜ੍ਹਦਿਆਂ ਪੜ੍ਹਦਿਆਂ ਜਦੋਂ ਅਸੀਂ ਪੜ੍ਹਦੇ ਹਾਂ, ਜਿਨ ਕਾਰਨ ਗੁਰੂ ਵਿਸਾਰਿਆ ਸੇ ਨਾ ਉਪਕਰੇ ਅੰਤੀ ਵਾਰ। ਇੱਥੇ ਪਾਠ ਆਇਆ ਹੈ ਊੜੇ ਔਂਕੜ ਪੱਪਾ ਕੱਕਾ ਰਾਰੇ ਦੇ ਉੱਤੇ ਲਾਂ ਹੈ।
ਜਿਹੜੇ ਸੰਥਿਆ ਨਹੀਂ ਕਰਦੇ ਜਾਂ ਕਰਨਾ ਨਹੀਂ ਚਾਹੁੰਦੇ, ਜਿਨ੍ਹਾਂ ਕੀਤੀ ਹੀ ਨਹੀਂ, ਉਹ ਤਾਂ ਇਹਨੂੰ ਪੜ੍ਹਨਗੇ ਉਪਕਰੇ, ਪਰ ਇਹ ਸ਼ੁੱਧ ਨਹੀਂ ਹੈ। ਇਹਦਾ ਸ਼ੁੱਧ ਉਚਾਰਨ ਹੈ ਉਪਕਰੇ, ਪੱਪੇ ਦੇ ਉੱਤੇ ਅੱਧਕ ਲੱਗੇਗੀ। ਵੀ ਜਿਸ ਕਾਰਨ ਦੇ ਕਰਕੇ, ਜਿਹਦੇ ਕਰਕੇ ਗੁਰੂ ਨੂੰ ਵਿਸਾਰਿਆ ਹੈ, ਉਹ ਜਿਹੜੇ ਫਿਰ ਲੋਕ ਨੇ, ਉਹ ਜਿਹੜੇ ਸਾਥੀ ਨੇ, ਉਹ ਅੰਤ ਵੇਲੇ ਭਾਈ ਉਪਕਰੇ ਨਾਲ ਸਾਥੀ ਨਹੀਂ ਬਣਦੇ, ਮਦਦਗਾਰ ਨਹੀਂ ਬਣਦੇ। ਇਸ ਤਰ੍ਹਾਂ ਉਪਕਰੇ ਪਾਠ ਹੈ, ਉਪਕਰੇ ਨਹੀਂ ਕਹਿ ਦੇਣਾ। ਇਹ ਛੋਟੀ ਜਿਹੀ ਵੀਡੀਓ ਦੇ ਰਾਹੀਂ ਕੁਝ ਉਚਾਰਨ ਜਿਹੜੇ ਧਿਆਨ ਵਿੱਚ ਆਏ ਹਨ, ਜਿਹੜੇ ਬਹੁਤੇ ਗਲਤ ਤਰੀਕੇ ਨਾਲ ਬੋਲੇ ਜਾਂਦੇ ਹਨ, ਅਸ਼ੁੱਧ ਬੋਲੇ ਜਾਂਦੇ ਹਨ, ਉਹਨਾਂ ਨੂੰ ਸ਼ੁੱਧ ਰੂਪ ਦੇ ਵਿੱਚ ਦੱਸਣ ਦਾ ਜਿਹੜਾ ਇਹ ਸੇਵਾ ਦਾ ਉੱਦਮ ਹੈ ਕੀਤਾ ਹੈ। ਅਗਲੀਆਂ ਵੀਡੀਓ ਦੇ ਵਿੱਚ ਵੀ ਆਪ ਜੀ ਇਸੇ ਤਰ੍ਹਾਂ ਹੀ ਸਰਵਣ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।